ਹਾਂ ਜਤਿਨ, ਆ ਵੇਖ ਸਾਹਮਣੇ ਤਾਂ ਖੜੀ ਆ ਮੈਂ ਇੱਧਰ ਆਹ ਫੁੱਲਾਂ ਜਿਹਾ ਦੇ ਕੋਲ, ਸਾਹਮਣੇ ਸਾਹਮਣੇ ਇੱਧਰ ਵੇਖ। ਹਾਂ, ਆ ਜਾ, ਓਕੇ।
ਭਾਈ ਗੁੱਡੀ, ਕੀ ਗੱਲ ਹੋ ਗਈ? ਤਿੰਨ ਚਾਰ ਦਿਨ ਹੋ ਗਏ ਤੈਨੂੰ ਦੇਖਦੇ ਨੂੰ, ਇੱਥੇ ਹੀ ਖੜੀ ਰਹਿੰਦੀ ਤੂੰ, ਪਾਰਕਾਂ 'ਚ ਹੀ ਆ ਜਾਂਦੀ ਹੁੰਦੀ ਆ ਰੋਜ਼। ਕਾਲਜ ਹੀ ਜਾਇਆ ਕਰ, ਕਾਲਜਾਂ ਦੇ ਵਿੱਚ ਕਿਤਾਬਾਂ ਤੇਰੀਆਂ ਉੱਥੇ ਪਈਆਂ ਰਹਿੰਦੀਆਂ ਨੇ।
ਮੈਂ ਨਹੀਂ ਜਾਣਾ, ਤੁਸੀਂ ਕੀ ਲੈਣਾ ਮੇਰੇ ਵੈਸੇ ਜਾਣ ਨਾ ਜਾਣ ਤੋਂ?
ਭਾਈ ਮੈਂ ਤਾਂ ਕੁਝ ਨਹੀਂ ਜਾਣਾ, ਜਦੋਂ ਘਰੋਂ ਤੁਸੀਂ ਤੁਰਦੇ ਹੋ ਨਾ ਕਾਲਜਾਂ ਦੇ ਲਈ ਪੜ੍ਹਨ ਆਉਣੇ ਹੋ, ਤਦੋਂ ਤੁਸੀਂ ਨਹੀਂ ਆਉਂਦੇ, ਤੁਹਾਡੇ ਮਾਂ ਪਿਓ ਦੀਆਂ ਉਮੀਦਾਂ ਆਉਂਦੀਆਂ ਨੇ। ਉਹ ਬੇਬੇ ਜਿਹੜੀ ਚੁੱਲ੍ਹੇ ਸਿਖਰ ਦੁਪਹਿਰੇ ਰੋਟੀਆਂ ਤਿਆਰ ਕਰਕੇ ਭੇਜਦੀ ਹੈ ਤੇ ਬਾਪੂ ਖੇਤਾਂ ਵਿੱਚ ਖੱਪਦਾ ਕਿ ਮੇਰੇ ਧੀਆਂ ਪੁੱਤ ਪੜ੍ਹ ਜਾਣ।
ਐਕਸਕਿਊਜ਼ ਮੀ ਪਲੀਜ਼, ਤੁਸੀਂ ਜ਼ਿਆਦਾ ਉਹ ਨਾ ਕਰੋ, ਜ਼ਿਆਦਾ ਗਿਆਨ ਵੰਡਣ ਆ ਜਾਂਦੇ ਇੱਥੇ ਲੋਕ।
ਜੇ ਮਾਪਿਆਂ ਨੇ ਪੜ੍ਹਨੇ ਹੀ ਪਾਤੀਆਂ, ਧੀਆਂ ਪੁੱਤਾਂ ਨੇ ਤਾਂ ਸ਼ਰਮਾਂ ਹੀ ਲਾਤੀਆਂ। ਜੇ ਮਾਪਿਆਂ ਨੇ ਪੜ੍ਹਨੇ ਹੀ ਪਾਤੀਆਂ, ਧੀਆਂ ਪੁੱਤਾਂ ਨੇ ਤਾਂ ਸ਼ਰਮਾਂ ਹੀ ਲਾਤੀਆਂ। ਕਿਤੇ ਲੱਗ ਜੂਗੀ ਕਿਤੇ ਨੌਕਰੀ, ਕਿ ਪੁੱਤ ਲੱਗ ਜੂਗਾ ਕਿਤੇ ਨੌਕਰੀ। ਬਾਪੂ ਸੁਪਨੇ ਦੇ ਵਿੱਚ ਖੋ ਗਿਆ, ਪਰ ਕਿੱਥੇ ਕਰਤੂਤਾਂ ਜਾਣਦਾ, ਸੁਪਨਾ ਬਾਪੂ ਦਾ ਤਾਂ ਮਿੱਟੀ ਹੋ ਗਿਆ। ਹੋ ਗਈਆਂ ਇੱਕ ਦੂਜੀ ਵੱਲ ਵੇਖ ਕੇ, ਖੇਡਾਂ ਇਸ਼ਕੇ ਦੇ ਨਾਲ ਮਿਲਾਤੀਆਂ। ਜੇ ਮਾਪਿਆਂ ਨੇ ਪੜ੍ਹਨੇ ਹੀ ਪਾਤੀਆਂ, ਧੀਆਂ ਪੁੱਤਾਂ ਨੇ ਤਾਂ ਸ਼ਰਮਾਂ ਹੀ ਲਾਤੀਆਂ। ਜੇ ਮਾਪਿਆਂ ਨੇ ਪੜ੍ਹਨੇ ਹੀ ਪਾਤੀਆਂ।